ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਨਹਿਰ ਨਾਲ ਜੁੜੀ ਹੋਈ ਹੈ। ਨਹਿਰ ਵਿੱਚ ਵੱਡਾ ਪਾੜ ਪਿਆ ਅਤੇ ਇਸੇ ਦੇ ਚੱਲਦਿਆਂ ਕਾਫੀ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਅਚਾਨਕ ਨਹਿਰ ਵਿੱਚ ਜਿਹੜਾ ਪਾੜ ਪਾਇਆ ਜਾਂਦਾ ਹੈ ਤੇ ਉਸ ਦੇ ਚੱਲਦਿਆਂ ਕਾਫੀ ਨੁਕਸਾਨ ਹੈ ਜਿਹੜਾ ਉਹ ਪਾਣੀ ਜਿਹੜਾ ਕਰਕੇ ਰੱਖ ਦਿੰਦਾ ਹੈ। ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਝੋਨਾ ਲਗਾ ਰਹੇ ਨੇ ਅਤੇ ਪਾਣੀ ਦੀ ਅੱਤ ਜ਼ਰੂਰਤ ਹੈ, ਪਰ ਦੂਜੇ ਪਾਸੇ ਜੇਕਰ ਲੋੜ ਤੋਂ ਵੱਧ ਪਾਣੀ ਆ ਜਾਵੇ ਤਾਂ ਉਹ ਵੀ ਝੋਨੇ ਨੂੰ ਵੱਡਾ ਨੁਕਸਾਨ ਪਾਣੀ ਪਹੁੰਚਾ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਸੁਨਾਮ ਦੇ ਨਜ਼ਦੀਕੀ ਪਿੰਡ ਖੜਿਆਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਨੀਲੋਵਾਲ ਨਹਿਰ ਵਗਦੀ ਹੈ। ਉਸ ਨਹਿਰ 'ਚ ਅਚਾਨਕ ਪਾੜ ਹੈ ਜਿਹੜਾ ਪੈ ਜਾਂਦਾ ਹੈ। ਸਵੇਰੇ 4 ਵਜੇ ਪਾੜ ਪੈਂਦਾ। ਹਾਲਾਂਕਿ ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਪਾਣੀ ਲਗਾਤਾਰ ਜਿਹੜਾ ਖੇਤਾਂ ਵੱਲ ਵਧ ਰਿਹਾ ਹੈ, ਜਿਸ ਨੂੰ ਕਿ ਪ੍ਰਸ਼ਾਸਨ ਜਿਹੜਾ ਕਿ ਪਾੜ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕਰ ਰਿਹਾ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਕਿਸਾਨਾਂ ਵੱਲੋਂ ਬਹੁਤ ਤਾਦਾਦ ਵਿੱਚ ਜਿਹੜੇ ਆ ਉਹ ਝੋਨਾ ਲਗਾ ਦਿੱਤਾ ਗਿਆ, ਕਰੀਬ 80% ਝੋਨਾ ਲਗਾਇਆ ਗਿਆ, ਪਰ ਉਧਰ ਸਾਰੇ ਝੋਨੇ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ ਇਸ ਪਾਣੀ ਨੇ। ਤਾਂ ਜਿਹੜਾ ਨਹਿਰ ਦਾ ਪਾਣੀ ਹੈ ਉਸ ਨੇ ਸਾਰੇ ਝੋਨੇ ਨੂੰ ਤਬਾਹ ਕਰਕੇ ਰੱਖ ਦਿੱਤਾ। ਬਹੁਤ ਸਾਰੇ ਲੋਕਾਂ ਦੀ, ਬਹੁਤ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਹੈ ਮੱਕੀ ਦੀ ਫਸਲ ਹੈ ਉਹ ਨੁਕਸਾਨੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਨਹਿਰ ਨੇ ਤਬਾਹੀ ਮਚਾ ਕੇ ਰੱਖ ਦਿੱਤੀ ਹੈ। ਕਿਸਾਨ ਜਿੱਥੇ ਇੱਕ ਪਾਸੇ ਕਈ ਕਈ ਘੰਟੇ ਜਿਹੜੇ ਮੋਟਰਾਂ ਚਲਾ ਕੇ ਪਾਣੀ ਭਰ ਰਿਹਾ ਖੇਤਾਂ 'ਚ ਤੇ ਉਸ ਦੇ ਨਾਲ ਝੋਨਾ ਲਗਾ ਰਿਹਾ, ਪਰ ਦੂਜੇ ਪਾਸੇ ਅਚਾਨਕ ਜਦੋਂ ਨਹਿਰ ਵਿੱਚ ਪਾੜ ਪੈ ਜਾਂਦਾ ਹੈ ਤਾਂ ਉਸ ਪਾਣੀ ਨੇ ਤਬਾਹੀ ਮਚਾ ਕੇ ਰੱਖ ਦਿੱਤੀ ਹੈ ਤੇ ਕਾਫੀ ਏਕੜ ਰਕਬਾ ਜਿਹੜਾ ਉਹ ਝੋਨੇ ਦਾ ਨੁਕਸਾਨਿਆ ਗਿਆ ਹੈ ਤੇ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਤਬਾਹ ਕਰਕੇ ਰੱਖ ਦਿੱਤੀ ਹੈ ਨਹਿਰ ਦੇ ਪਾਣੀ ਨੇ। ਅਤੇ ਇਸ ਪਾੜ ਦੇ ਕਾਰਨ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਨਹਿਰੀ ਵਿਭਾਗ ਨੇ ਦੱਸਿਆ ਕਿ ਕਰੀਬ 1000 ਏਕੜ ਤੱਕ ਫਸਲ ਹੈ ਜਿਹੜੀ ਨੁਕਸਾਨੀ ਗਈ ਹੈ। 1000 ਏਕੜ ਤੱਕ ਪਾਣੀ ਫੈਲਿਆ ਹੋਇਆ ਹੈ ਤੇ ਕਾਫੀ 80% ਤੱਕ ਜਿਹੜੇ ਆ ਕਿਸਾਨਾਂ ਦੀ ਫਸਲ ਹੈ ਨੁਕਸਾਨੀ ਗਈ ਹੈ ਤੇ ਕਾਫੀ ਨੁਕਸਾਨ ਹੈ ਜਿਹੜਾ ਪਾਣੀ ਨੇ ਕਰ ਦਿੱਤਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਸੁਨਾਮ ਦੇ ਨਜ਼ਦੀਕੀ ਪਿੰਡ ਖੜਿਆਲ ਤੋਂ ਸਾਹਮਣੇ ਆਈਆਂ ਨੇ। ਤਾਂ ਜੇ ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਜਿਹੜੇ ਆ ਪ੍ਰਸ਼ਾਸਨ ਤੇ ਵੀ ਗੁੱਸਾ ਫੁੱਟਿਆ ਹੈ ਕਿ ਬਾਰ-ਬਾਰ ਇੱਥੇ ਕਈ ਵਾਰ ਪਾੜ ਪੈ ਚੁੱਕਿਆ, ਜਿਸ ਨੂੰ ਲੈ ਕੇ ਕੋਈ ਪੁਖਤਾ ਪ੍ਰਬੰਧ ਹੈ ਜਿਹੜਾ ਉਹ ਪ੍ਰਸ਼ਾਸਨ ਨਹੀਂ ਕਰਦਾ, ਜਿਸ ਦਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈਂਦਾ ਹੈ ਤੇ ਕਿਸਾਨਾਂ ਦੇ ਝੋਨੇ ਦੀ ਫਸਲ ਹੈ ਜਿਹੜੀ ਉਹ ਨੁਕਸਾਨੀ ਜਾਂਦੀ ਹੈ। ਤਾਂ ਕਈ ਵਾਰ ਹੁਣ ਤੱਕ ਇੱਥੇ ਦੱਸਿਆ ਜਾ ਰਿਹਾ ਇਸ ਨਹਿਰ ਵਿੱਚ ਪਾੜ ਪੈ ਚੁੱਕਿਆ, ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ ਤੇ ਕਾਫੀ ਨੁਕਸਾਨ ਵੀ ਝੱਲਣਾ ਪਿਆ। ਕਿਸਾਨ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ ਜੀ, ਕੀ ਨਾਮ ਹੈ ਆਪਣਾ?
ਜਗਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਖੜਿਆਲਾ ਹੈ ਜੀ।
ਜਗਦੀਪ ਜੀ, ਕੀ ਨੁਕਸਾਨ ਹੋਇਆਗਾ, ਕੀ ਹਾਲਾਤ ਨੇ ਮੌਜੂਦਾ?
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ। ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ ਐਮਐਲਏ ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, ਐਸਡੀਐਮ ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ। ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਈਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੀ ਹੈ ਇਹ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ, ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ।
ਹੋਈ ਹੈਗੀ।
ਘਟਨਾ ਤੁਹਾਡੇ ਸਾਹਮਣੇ ਜੀ, ਉੱਥੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ। ਅਸੀਂ ਨਾ ਇੱਕ ਹਫ਼ਤਾ ਪਹਿਲਾਂ ਐਸਡੀਓ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, ਟੁੱਟੂਗੀ, ਟੁੱਟੂਗੀ। ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ। ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਘੱਟੋ ਘੱਟ 600-700 ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਤਾਂ ਹੁਣ ਮੌਜੂਦਾ ਹਾਲਾਤ ਕੀ ਨੇ? ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਝ ਕੋਈ ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ?
ਤਕਰੀਬਨ ਮਤਲਬ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ, ਸਾਰੇ ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ 5-5, 6-6 ਫੁੱਟ ਪਾਣੀ ਖੜਾ ਸਾਰੇ ਜ਼ਮੀਨਾਂ ਦੇ ਵਿੱਚ।
ਇਹ ਘਟਨਾ ਤਾਂ ਜੀ ਰਾਤ ਆਪਣੀ ਨਹਿਰ ਟੁੱਟੇਗੀ, ਤੁਹਾਨੂੰ ਪਤਾ ਹੀ ਹੈ ਜੀ। ਇਹ ਕੁਝ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ 'ਚ ਆਹ ਸਤਿਗੁਰ ਸਿੰਘ ਦੇ ਖੇਤ ਆ ਜੀ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ, ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ। ਪਰ ਮਹਿਕਮੇ ਨੇ ਅਣਗੌਲੀ ਐਵੇਂ ਕਰੀ ਹੈ, ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਵੀ ਹਜੇ ਇਹ 'ਚ ਪਾਣੀ ਓਵਰਫਲੋ ਦੀ, ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇਹ 'ਚ, ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ। ਉਹਦੇ ਕਾਰਨ ਜੀ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ।
ਕਦੋਂ ਟੁੱਟੀ ਹੈ ਰਾਤ?
ਇਹ ਰਾਤ ਜੀ ਦੇਖੋ, ਐਵੇਂ ਤਾਂ ਨਹੀਂ ਐਗਜ਼ੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ।
ਪਰ ਹੁਣ ਵੀ ਪਾਣੀ ਚੱਲ ਰਿਹਾ ਨਹਿਰ ਦੇ ਵਿੱਚ?
ਇਹ ਪਾਣੀ ਚੱਲ ਰਿਹਾ ਜੀ, ਅਸੀਂ ਸਵੇਰ ਦੇ ਕਹਿ ਰਹੇ ਹਾਂ, ਕੋਈ ਪਿੱਛੋਂ ਪਾਣੀ ਨਹੀਂ ਬੰਦ ਹੋਇਆ ਜੀ, ਕੋਈ ਮਹਿਕਮੇ ਦਾ ਪ੍ਰਸ਼ਾਸਨ ਦਾ ਉਰੇ ਬੰਦਾ ਨਹੀਂ ਪਹੁੰਚਿਆ ਹੈਗਾ ਜੀ। ਹੁਣ ਐ ਜੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਜੇ ਨਹਿਰ ਪਿੱਛੋਂ ਬੰਦ ਹੋ ਜੇ ਚੱਲ ਕੁਛ ਘੱਟ ਜੇ ਜੀ, ਪਰ ਹਰ ਸਾਲ ਇਦਾਂ ਹੀ ਹੁੰਦਾ ਜੀ। ਹੁਣ ਚੱਕਰ ਐ ਜੀ, ਇੱਕ ਆਹ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ, ਉਹਦੀ ਨਹੀਂ ਸਫਾਈ ਹੋ ਰਹੀ ਹੈਗੀ, ਉਹ ਪੁਲ ਆਏਗਾ, ਜੇ ਉਹ ਪੁਲ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਈਂ ਉਧਰ ਨਿਕਲ ਜੇ, ਪਰ ਇਹ ਨਹੀਂ ਨਿਕਲਦੇ। ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਜੀ, ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ। ਹੁਣ ਆਹ ਦੇਖ ਲਓ ਜੀ, ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਸਾਡੇ ਲਵੇ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈ ਹੈ ਜੀ। ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਸੀਗਾ ਜੀ। ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ।
ਦੇਖੋ, ਇਹ ਸਵੇਰੇ ਅੱਜ ਤਕਰੀਬਨ 5 ਵਜੇ ਦੇ ਲਾਗੇ ਛਾਗੇ ਜਿਹੜਾ ਹੈ ਇਹ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਸਵੇਰੇ 5 ਵਜੇ ਲਾਗੇ ਛਾਗੇ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ SDM ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਮੌਕੇ ਤੇ ਭੇਜ ਦਿੱਤਾ ਔਰ ਨਹਿਰੀ ਮਹਿਕਮੇ ਦੇ ਜਿਹੜੇ SDO ਔਰ JE ਉਹ ਵੀ ਮੌਕੇ ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਜਿਹੜੇ ਐਕਸੀਅਨ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਹੀ ਵਹੇਗਾ ਉਹ, ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ 2 ਦਿਨ ਹੋਰ ਲੱਗਣਗੇ। ਤੇ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਵਾਹੁੰਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਵਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
ਡੀਸੀ ਸਾਹਿਬ, ਜਿਹੜੀ ਜਗ੍ਹਾ ਤੇ ਅੱਜ ਪਾੜ ਪਿਆ ਹੈ, ਪਿਛਲੇ ਸਾਲ ਵੀ ਇਹੀ ਜਗ੍ਹਾ ਤੇ ਪਾੜ ਪਿਆ ਸੀ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਪੱਕਾ ਨਹੀਂ ਕੀਤਾ ਹੈਗਾ, ਤਾਂ ਕਰਕੇ ਇਹ ਪੋਜੀਸ਼ਨ ਆਈ।
ਬਿਲਕੁਲ, ਇਹਦੀ ਇਨਕੁਆਇਰੀ ਮੈਂ SDM ਸਾਹਿਬ ਨੂੰ ਕਹਾਂਗਾ ਕਿ ਇਨਕੁਆਇਰੀ ਵੀ ਕਰ ਲੈਣ, ਕਿਉਂਕਿ ਪਿਛਲੀ ਸਾਲ ਜਦੋਂ ਪਾੜ ਪਿਆ ਹੈ ਉਸ ਤੋਂ ਬਾਅਦ ਦੀ ਸਟਰੈਂਥਨਿੰਗ ਪ੍ਰੋਪਰ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਕੀ ਕਿਸੇ ਕਿਸਾਨ ਨੇ ਫਿਰ ਇਹਨੂੰ ਆਪਣੇ ਖੇਤ 'ਚ ਮਿਲਾਇਆ ਹੈ, ਆਪਾਂ ਇਹ ਸਾਰੀ ਇਨਕੁਆਇਰੀ ਕਰ ਲਾਂਗੇ।
ਡੀਸੀ ਸਾਹਿਬ, ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਖੇਤੀ ਦਾ, ਜਿਹੜੇ ਫਸਲਾਂ ਲੱਗੀਆਂ ਸੀ, ਉਹਨਾਂ ਨੂੰ ਕੋਈ ਮੁਆਵਜ਼ੇ ਵਾਸਤੇ ਵੀ ਕੁਛ?
ਦੇਖੋ, ਇਹਦੀ ਜਿਹੜੀ ਅਸੈਸਮੈਂਟ ਹੈ ਉਹ ਹੋਏਗੀ ਬਾਅਦ ਦੇ ਵਿੱਚ, ਕਿਉਂਕਿ ਪਹਿਲਾਂ ਇਹ ਤੇ ਹੁਣ ਝੋਨਾ ਲੱਗਿਆ ਹੋਇਆ ਇਸ ਵੇਲੇ ਸਾਰੇ ਪਾਸੇ, ਤਾਂ ਝੋਨੇ ਨੂੰ ਵੈਸੇ ਵੀ ਪਾਣੀ ਦੀ ਲੋੜ ਹੈ, ਤਾਂ ਜਦੋਂ ਪਾਣੀ ਉਤਰ ਜਾਏਗਾ ਖੇਤਾਂ ਦੇ ਵਿੱਚੋਂ ਤਾਂ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ। ਜੇਕਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਡੈਫੀਨੇਟਲੀ ਅਸੀਂ ਉਹਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਤੋਂ ਡਿਮਾਂਡ ਕਰਕੇ ਉਹਨਾਂ ਨੂੰ ਪੇ ਕਰਾਂਗੇ।
ਬਾਈ ਜੀ, ਕੀ ਨਾਮ ਹੈ ਆਪਣਾ?